ਇਲਾਜ, ਘਰਾਂ ਦੇ ਦੁੱਖਾਂ ਕਲੇਸ਼ਾਂ ਦੇ ਇਲਾਜ, ਜਿਹੜੇ ਦੁੱਖ ਕਲੇਸ਼ ਘਰਾਂ ਵਿੱਚ ਹੈਗੇ ਨੇ, ਬੰਦਾ ਸਿਆਣਿਆਂ ਕੋਲੇ ਤੁਰਿਆ ਫਿਰਦਾ, ਕੋਈ ਜੋਤਸ਼ੀਆਂ ਕੋਲੇ ਤੁਰਿਆ ਫਿਰਦਾ, ਕੋਈ ਪੱਤਰੀਆਂ ਕਢਾਉਂਦਾ ਫਿਰਦਾ, ਕੋਈ ਟੇਵੇ ਬਣਾਉਂਦਾ ਫਿਰਦਾ, ਕੋਈ ਕੁਝ ਕਰਦਾ ਫਿਰਦਾ ਤੇ ਕੋਈ ਕੁਝ ਕਰਦਾ ਫਿਰਦਾ। ਹੁਣ ਸਾਧ ਸੰਗਤ, ਸਤਿਗੁਰੂ ਦੇ ਬਚਨ ਸੁਣਿਆ ਜੇ, ਔਖਦ ਇਲਾਜ, ਦਵਾਈ, ਦਵਾਈ ਦਾ ਅਰਥ ਕੀ ਹੋ ਗਿਆ? ਇਲਾਜ। ਔਖਦ ਤੰਤ ਮੰਤ ਸਭ ਸਾਰ। ਜਿੰਨੇ ਇਲਾਜ ਅਸੀਂ ਕਰਾਉਨੇ ਆ ਨਾ, ਆ ਟੂਣਿਆਂ ਟਾਵਣਾ ਰਾਹੀਂ, ਜੰਤਰਾਂ ਮੰਤਰਾਂ ਰਾਹੀਂ, ਇਹ ਸਭ ਸਵਾਹ ਆ, ਕੱਖ ਨਹੀਂ ਹੈਗੇ। ਇਹ ਗੁਰੂ ਦੇ ਵਚਨ ਨੇ, ਬਾਣੀ ਵਿੱਚੋਂ ਪੜ੍ਹ ਲਿਆ ਜੇ ਕਦੀ। ਔਖਦ ਇਲਾਜ, ਤੰਤ ਤੰਤਰ, ਟੂਣੇ ਟਾਮਣ। ਕਿਤੇ ਝਾੜੂ ਰੱਖਤਾ ਚੌਂਕ ਵਿੱਚ, ਕਿਤੇ ਨਾਰੀਅਲ ਰੱਖਤਾ, ਕਿਤੇ ਦਾਲ ਰੱਖਤੀ, ਕਿਤੇ ਕੁਝ ਕਰ ਲਿਆ, ਕਿਤੇ ਸ਼ਨੀਵਾਰ ਨੂੰ ਆਹ ਕਰ ਲਿਆ, ਕਿਤੇ ਮੰਗਲਵਾਰ ਨੂੰ ਉਹ ਕਰ ਲਿਆ। ਇਹ ਜਿੰਨੇ ਇਲਾਜ ਅਸੀਂ ਕਰਦੇ ਫਿਰਦੇ ਆ ਨਾ, ਕਿਤੇ ਜਿੰਦਾ ਰੱਖਤਾ ਵੀ ਸੰਜੋਗ ਨਹੀਂ ਖੁੱਲਦੇ ਤੇ ਜਿੰਦਾ ਖੋਲ੍ਹ ਦਿੱਤੇ ਸੰਜੋਗ ਖੁੱਲ੍ਹ ਜਾਣਗੇ। ਜੇ ਐਦਾਂ ਖੁੱਲ੍ਹਦੇ ਤੇ ਭਾਵੇਂ ਸਾਰੇ ਪਿੰਡ ਦੇ ਲੈ ਆਓ ਜਿੰਦੇ, ਮੈਂ ਖੋਲ੍ਹ ਦਿੰਦਾ। ਐਵੇਂ ਚੌਂਕਾਂ 'ਚ ਨਾ ਰੱਖਿਆ ਜੇ, ਮੈਂ ਖੋਲ੍ਹ ਦਿਆਂਗਾ। ਜਿਨ੍ਹਾਂ ਦੇ ਨਹੀਂ ਬੱਚੇ ਵਿਆਹੇ ਜਾਂਦੇ, ਮੇਰੇ ਕੋਲ ਲੈ ਆਇਓ ਜਿੰਦੇ, ਮੈਂ ਖੋਲ੍ਹ ਦਿਆਂਗਾ। ਜੇ ਹੁੰਦਾ ਹੋਵੇ ਤੇ ਹੋ ਜੇ, ਚੰਗੀ ਗੱਲ ਹੈ, ਪਰ ਇਹ ਨਹੀਂ ਹੁੰਦਾ। ਤੁਹਾਨੂੰ ਬੁੱਧੂ ਬਣਾਇਆ ਜਾਂਦਾ ਹੈ, ਲੁੱਟਿਆ ਜਾਂਦਾ ਤੁਹਾਨੂੰ ਇਹਨਾਂ ਦੇ ਨਾਮ ਤੇ। ਸਾਧ ਸੰਗਤ ਜੀ, ਸਤਿਗੁਰੂ ਦੇ ਬਚਨ ਧਿਆਨ ਦਿਆ ਜੇ। ਸਤਿਗੁਰੂ ਦੇ ਬਚਨਾਂ ਨੂੰ ਕਮਾਉਣਾ, ਸਾਡਾ ਤਾਪ ਤਾਂ ਦੂਰ ਹੋਣਾ, ਨਹੀਂ ਇਹਦਾ ਇਲਾਜ ਨਹੀਂ ਹੋਣਾ। ਸਾਡੇ ਘਰਾਂ ਵਿੱਚੋਂ ਇਹ ਬਿਮਾਰੀ ਨਹੀਂ ਜਾਣੀ ਟੂਣਿਆਂ ਟਾਵਣਾਂ ਵਾਲੀ, ਤੇ ਆਹ ਸਿਆਣੇ ਪਾਂਧੇ ਜੋਤਸ਼ੀ ਜਿੰਨੇ ਖੜੇ ਐ, ਇਹ ਖਤਮ ਨਹੀਂ ਹੋਣੇ ਸਾਡੇ ਸਮਾਜ ਵਿੱਚੋਂ, ਜਿੰਨਾ ਚਿਰ ਗੁਰੂ ਦੇ ਸ਼ਬਦ ਦੇ ਹੀ ਦਵਾਈ ਨੂੰ ਅਸੀਂ ਖਾਂਦੇ ਨਹੀਂ, ਮੰਨਦੇ ਨਹੀਂ। ਸਤਿਗੁਰੂ ਕਹਿੰਦੇ, ਔਖਦ ਤੰਤ ਮੰਤ ਸਭ ਸਾਰ। ਜਿੰਨੇ ਇਲਾਜ ਤੂੰ ਆ ਜੋਤਸ਼ੀਆਂ ਪਾਂਧਿਆਂ ਟੂਣਿਆਂ ਟਾਵਣਾਂ ਵਾਲਿਆਂ ਕੋਲੋਂ, ਸਿਆਣਿਆਂ ਕੋਲੋਂ ਕਰਾਉਂਦਾ ਫਿਰਦਾ ਐ, ਇਹ ਸਭ ਸਵਾਹ ਨੇ। ਗੁਰੂ ਦੇ ਬਚਨ ਨੇ ਇਹ, ਮੇਰੇ ਨਹੀਂ। ਗੁਰੂ ਪਾਤਸ਼ਾਹ ਜੀ ਕਹਿ ਰਹੇ ਆ ਬਾਣੀ 'ਚ, ਇਹ ਸਭ ਸਵਾਹ ਆ, ਕੱਖ ਨਹੀਂ ਹੈਗੇ। ਸਵਾਹ ਦਾ ਅਰਥ ਕੁਛ ਵੀ ਨਹੀਂ ਹੈਗੇ, ਸਵਾਹ ਨੇ ਸਭ।